ਫਰੀਦਕੋਟ ਪੁਲਿਸ ਨੂੰ ਵੱਡੀ ਸਫਲਤਾ ਉਸ ਵੇਲੇ ਹਾਸਲ ਹੋਈ ਜਿੱਥੇ ਉਹਦੇ ਚਾਰ ਮੁਜਰਮਾਂ ਵਾਰਦਾਤ ਕਰਨ ਤੋਂ ਪਹਿਲਾਂ ਹੀ ਹੋ ਗਏ ਗ੍ਰਿਫਤਾਰ ਆਓ ਆਪਾਂ ਦੇਖਦੇ ਹਾਂ ਫਰੀਦਕੋਟ ਤੋਂ ਗੁਰਜੰਟਪੱਟੀ ਦੀ ਖਾਸ ਰਿਪੋਰਟ ਪੁਲਿਸ ਕਮੰਡਾਂ ਨੇ ਕੀ ਆਖਿਆ ਆਓ ਦੇਖਦੇ ਹਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਪਏ ਹੋ ਫਰੀਦਕੋਟ ਤੋਂ ਜੀ ਬਹੁਤ ਬਹੁਤ ਧੰਨਵਾਦ ਜੀ ਖਬਰ ਨੂੰ ਲਾਈਕ ਤੇ ਸ਼ੇਅਰ ਕਰਿਓ ਇਹ ਤਾਂ ਜੀ ਕਿ ਸਾਡੇ ਜਿਹੜਾ ਸਦਰ ਕੋਟ ਕਪੂਰੇ ਵਾਲੀ ਜਿਹੜੀ ਹੈਗੀ ਆ ਪੁਲਿਸ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਜਿਹੜਾ ਆਪਣਾ ਕਾਲਾ ਮੀਰ ਜੀ ਦੀ ਦਰਗਾ ਬਾਬਾ ਕਾਲਾ ਮੀਰ ਜੀ ਦੀ ਦਰਗਾ ਹੈਗੀ ਬੀੜ ਸਿਕਾਣੇ ਦੇ ਵਿੱਚ ਕੁਝ ਵਿਅਕਤੀ ਜਿਹੜੇ ਹੈਗੇ ਨੇ ਉਹ ਲੋਕੇ ਬੈਠੇ ਨੇ ਤੇ ਜਿਹੜੇ ਪੈਟਰੋਲ ਪੰਪ ਦੇ ਮਾਲਕ ਜਾਂ ਖਰੀਦਦਾਰ ਇਹਨਾਂ ਤੋਂ ਰਾਹ ਕਿਨਾਰੇ ਤੋਂ ਕੁਝ ਲੁੱਟ ਦੀ ਵਾਰ ਦਾਤ ਕਰਨ ਦੀ ਯੋਜਨਾ ਬਣਾ ਰਹੇ ਹਨ ਤੇ ਜੋ ਇਸ ਜਾਣਕਾਰੀ ਦੇ ਬੇਸ ਤੇ ਆਪਣੇ ਜਿਹੜੇ ਹੈਗੇ ਐਸਐਚਓ ਸਾਹਿਬ ਤੇ ਪੁਲਿਸ 파ਰਟੀ ਹੈਗੀ ਹੈ ਇਹ ਉੱਥੇ ਇਹਨਾਂ ਨੇ ਇੱਕ ਪਰਚਾ ਦਰਜ ਕੀਤਾ 35 ਨੰਬਰ ਹਨਾ ਜੀ ਤੇ 310 4 ਤੇ 111 ਬੀਐਨਐਸ ਦਾ ਤੇ ਜਿਸ ਤੇ ਚਲਦੀ ਇਹਨਾਂ ਨੇ ਫਿਰ ਜਦੋਂ ਉੱਥੇ ਛਾਪੀ ਛਾਪੇ ਮਾਰੀ ਕੀਤੀ ਤਾਂ ਇਹਨਾਂ ਨੂੰ ਜਿਹੜੇ ਕੁੱਲ 4 ਵਿਅਕਤੀ ਉਸ ਬੜੇ ਜਿਹੜੇ ਉੱਥੇ ਚੁਪੇ ਬੈਠੇ ਸੀ ਉਹ ਮਿਲੇ ਦੋ ਕਿਰਪਾਨਾਂ ਉਹਨਾਂ ਤੋਂ ਬਰਾਮਾਂ ਤੋਂ ਹਈਆਂ ਤੇ ਦੋ ਦਸਤੀਆਂ ਇਹਨਾਂ ਨੇ ਉਹਨਾਂ ਤੋਂ ਬਰਾਮਦ ਹੋਈਆਂ ਇਹਦੇ 'ਚ ਇੱਕ ਧਿਆਨ ਦੇਣ ਵਾਲੀ ਇਹ ਗੱਲ ਹੈ ਕਿ ਜਿਹੜੇ ਮੈਂਬਰ ਗ੍ਰਫਤਾਰ ਕੀਤੇ ਗਏ ਨੇ 4 ਉਹਨਾਂ 'ਚ ਜਿਹੜੇ ਹੈਗੇ ਇੱਕ ਗੌਰਵ ਹੈਗਾ ਗੌਰਵ ਕਟਾ 24000000 ਤੋਂ ਕੁਪਰ ਬਸਿਧ ਰਹਿਣਾ ਇਹਦੇ ਤੋਂ ਪਹਿਲਾਂ 3 ਮੁਕੱਦਮੇ ਦੱਸਦੇ ਨੇ 302 ਦਾ ਵੀ ਇੱਕ ਮੁਕੱਦਮਾ ਦਰਜ ਹੈ ਆਮ ਜੈਕਟ ਦਾ ਮੁਕੱਦਮਾ 2 ਆਮ ਜੈਕਟ ਦੇ ਮੁਕੱਦਮੇ ਦਰਜ ਨੇ ਇਦਾਂ ਜਿਹੜਾ ਦੂਸਰਾ ਇੱਕ ਸ਼ਿਲੂ ਫੜਿਆ ਗਿਆ ਉਹਤੇ ਵੀ 307 ਦੇ ਪਰ ਜਿਹੜੀ ਲੜਾਈ ਝਗੜੇ ਦਾ ਪਹਿਲਾਂ ਵੀ ਮਸਲਾ ਹੈਗਾ ਤੇ ਇੱਕ ਜਸਵਿੰਦਰ ਪੁੱਤਰ ਜਿਹੜਾ ਉਰਫ ਸ਼ਿੰਦਰ ਫੜਿਆ ਗਿਆ ਇਹਦੇ ਤੇ ਵੀ ਇੱਕ ਐਨਡੀਪੀਐਸ ਐਕਟ ਦਾ ਤੇ ਦੋ ਦੋ ਐਨਡੀਪੀਐਸ ਐਕਟ ਦੇ ਤੇ ਬਾਕੀ ਹੋਰ ਜਿਹੜੀਆਂ ਆਈਪੀਏਸੀ ਤੇ ਦੇ ਮੁਕਦਮੇ ਦਰਜ ਨੇ ਕੁੱਲ 7 ਕਦਮੀ ਇਸ ਬੰਦੇ ਤੇ ਐਨਡੀਵੀਅਰ ਲਈ ਦਰਜ ਹੋਏ। ਤੋਂ ਅਸੀਂ ਸਾਡੀ ਜੀ ਵੀ ਸਤਲ ਕੋਟਪੁਰ ਤੋਂ ਕਾਰਵਾਈ ਕਰਦੇ ਜਿਹੜੇ ਸੰਗਠਨ ਜਿਹੜੀਆਂ ਆਰਗੇਨਾਈਜ਼ਡ ਵੇ ਨਾਲ ਕੰਮ ਕਰਦੇ ਨੇ ਉਹਨਾਂ ਨੂੰ ਠੱਲ ਪਾਉਣ ਲਈ ਕਾਰਵਾਈ ਕੀਤੀ ਗਈ ਹੈ।